ਕਈ ਵਾਰੀ ਨਾ ਆਪਣਾ ਵਿਚਾਰ ਹੁੰਦਾ ਵੀ ਆਪਾਂ ਘਰ ਬਣਾਉਣਾਗਾ 22-2300 ਏਰੀਏ ਦਾ, ਤੇ ਉਹਨੂੰ ਆਪਾਂ ਬਣਾਈਏ ਕਿਵੇਂ?
ਹਾਂਜੀ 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 ਹਾਂਜੀ।
ਜਿਹੜਾ ਆਹ ਡਿਜ਼ਾਈਨ ਆ ਬਾਈ, ਆਪਣੇ ਭਰਾ ਇਹਨੂੰ ਦੇਖ ਕੇ ਇਦਾਂ ਦਾ ਘਰ ਬਣਾ ਸਕਦੇ ਆ। ਸਿਰਫ 2300 ਸਕੁਅਰ ਫੁੱਟ ਏਰੀਆ। ਤੁਹਾਨੂੰ ਅਲੱਗ-ਅਲੱਗ ਬੈੱਡਰੂਮਾਂ ਦੇ ਵਿੱਚ, ਕਿਚਨ ਦੇ ਵਿੱਚ ਜੋ ਵੀ ਹੈਗਾ ਜੀ, ਜਿੰਨਾ ਵੀ ਕੰਮ ਹੈ, ਤੁਸੀਂ ਸਿੰਪਲ ਸੋਬਰ ਹੋਇਆ ਦੇਖੋਗੇ, ਕਿਉਂਕਿ ਇਹ ਬਾਈ ਕਦੇ ਪੁਰਾਣਾ ਨਹੀਂ ਹੁੰਦਾ, ਹਨਾ ਬਾਈ? ਲੱਕੜ ਕਿਹੜੀ ਵਰਤੀ ਆਪਾਂ ਕੋਠੀ ਦੇ ਵਿੱਚ?
ਲੱਕੜ ਬਾਈ ਜੀ ਸਾਗਵਾਨ ਤੇ ਜੰਮੂ। ਇਹਦੇ ਥੱਲੇ ਪਹਿਲਾਂ ਉੱਪਰ ਜਾਲੀ ਚਪੇੜ ਕੇ ਉਦੋਂ ਬਾਅਦ ਚ ਕਰਾਈ ਹੋਈ ਹੈ ਇਹ।
ਠੀਕ ਹੈ ਬਾਈ, ਠੀਕ ਹੈ।
ਇਹ ਨਹੀਂ ਹੈਗਾ ਵੀ ਮਤਲਬ ਵੀ ਸਿੱਧੀ ਪੀਓਪੀ ਜੀ ਕਰਾ ਦਿੰਦੇ ਹੈਗੇ।
ਆਪਣੇ ਭਰਾਵਾਂ ਨੂੰ ਇੱਕ ਹੋਰ ਬੇਨਤੀ ਹੈ, ਜਿਹੜੇ ਆਪਣੇ ਭਰਾ ਆਪਣਾ ਚੈਨਲ ਦੇਖਦੇ ਆ, ਵੀਡੀਓ ਦੇਖਦੇ ਆ, ਉਹਨਾਂ ਕਈ ਵਾਰੀ ਬਾਈ ਕਮੈਂਟਾਂ 'ਚ ਲਿਖ ਦਿੰਦੇ ਆ ਵੀ ਬਾਈ ਰੇਟ ਦੱਸੋ ਕੋਠੀ ਦਾ। ਬਾਈ ਆਪਣੀ ਇੱਕ ਬੇਨਤੀ ਹੁੰਦੀ ਹੈ ਭਰਾ, ਆਪਾਂ ਪਹਿਲੀ ਗੱਲ ਤਾਂ ਡਿਜ਼ਾਈਨ ਦਿਖਾਉਣੇ ਆ ਜਿਹੜੇ ਆਪਣੇ ਆਰਕੀਟੈਕਟ ਭਰਾਵਾਂ ਨੇ ਬਣਾਏ ਹੁੰਦੇ ਆ ਜਾਂ ਠੇਕੇਦਾਰ ਭਰਾ ਨੇ ਕੰਮ ਕੀਤਾ ਹੁੰਦਾ, ਉਹਨਾਂ ਦਾ ਕੰਮ ਦਿਖਾਉਣਾ ਆਪਣਾ ਮਕਸਦ ਹੁੰਦਾ। ਹਰ ਇੱਕ ਕੋਠੀ ਵਿਕਾਊ ਨਹੀਂ ਹੁੰਦੀ। ਗੱਲ ਦੋਸਤੋ, ਮਾਡਰਨ ਲੁੱਕ ਦੀ ਅੱਜ ਕੋਠੀ ਲੈ ਕੇ ਆਇਆ ਤੁਹਾਡੇ ਵਾਸਤੇ। ਸਿਰਫ 2300 ਸਕੁਅਰ ਫੁੱਟ ਏਰੀਆ ਹੈ। ਬਾਈ ਠੇਕੇਦਾਰ ਭਰਾ ਆਪਣੇ ਨਾਲ ਮੌਜੂਦ ਨੇਗੇ, ਇਹਨਾਂ ਨਾਲ ਸਾਰੀ ਗੱਲਬਾਤ ਆਪਾਂ ਕਰਾਂਗੇ। ਖੜੇ ਆਪਾਂ ਕਿੱਥੇ ਆ ਤੇ ਨਾਮ ਬਾਈ ਉਹਨਾਂ ਦਾ, ਤਜਰਬੇ ਬਾਰੇ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਆਪਾਂ ਨੂੰ ਕੋਠੀਆਂ ਬਣਾਉਣ ਦਾ ਤਜਰਬਾ ਕਿੰਨੇ ਕੁ ਟਾਈਮ ਦਾ ਜੀ?
ਆਪਾਂ ਨੂੰ 17 ਸਾਲ ਹੋ ਗਏ ਜੀ।
17 ਸਾਲ ਹੋ ਗਏ ਕੋਠੀਆਂ ਦਾ ਕੰਮ ਕਰਦੇ ਨੂੰ।
ਹਾਂਜੀ, ਕੋਠੀਆਂ ਦਾ ਕੰਮ ਕਰਦੇ ਨੂੰ। ਹਾਂਜੀ।
ਤੇ ਪਿੰਡ ਬਾਈ ਆਪਣਾ?
ਪਿੰਡ ਖੋਖਰ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਆਪਾਂ ਇਹ ਕੋਠੀ ਦਿਖਾਵਾਂਗੇ, ਤੇ ਇੱਕ ਵਾਰੀ ਬਾਈ ਬਾਹਰੋਂ ਫਰੰਟ ਐਲੀਵੇਸ਼ਨ ਦਿਖਾ ਦਿਓ ਸਾਰਾ।
ਹਾਂਜੀ ਹਾਂਜੀ
ਤੇ ਬਾਈ ਉਹਨਾਂ ਦੇ ਕੰਮ ਦੀ ਸਫਾਈ ਤੁਹਾਨੂੰ ਨਜ਼ਰ ਆ ਰਹੀ ਹੋਣੀ, ਤੇ ਕਿੰਨਾ ਸਫਾਈ ਨਾਲ ਕੰਮ ਕੀਤਾ।
ਹਾਂਜੀ।
ਬਾਈ ਇਹ ਕਿੰਨੇ ਸੰਨ ਕਿੰਨੇ ਚ ਬਣੀ ਸੀ ਕੋਠੀ?
2022 ਦੇ ਵਿੱਚ 23 ਦੋਨੇ ਸਾਲਾਂ ਦੇ ਵਿਚਾਲੇ ਅਸੀਂ 22 'ਚ ਕੰਮ ਸਟਾਰਟ ਕੀਤਾ, 23 ਦੇ ਵਿੱਚ ਕੰਪਲੀਟ ਕਰਤਾ ਸੀਗਾ ਜੀ ਅਸੀਂ।
ਅੱਛਾ, 22 ਚ ਕੰਮ ਸਟਾਰਟ ਕੀਤਾ ਸੀ, 23 ਚ ਕੰਪਲੀਟ ਹੋ ਗਈ। ਠੀਕ ਹੈ। ਤੇ ਬਾਈ ਇਹਦਾ ਅੰਦਰੋਂ ਕੰਮ ਕੰਪਲੀਟ ਹੈ?
ਹਾਂਜੀ ਹਾਂਜੀ। ਅੰਦਰੋਂ ਕੰਪਲੀਟ ਹੈ ਜੀ ਜਮਾਂ ਕੰਮ।
ਤੇ ਬਾਈ ਇਧਰੋਂ ਦਿਖਾਓ। ਤੇ ਇੱਧਰ ਬਾਈ ਆਪਾਂ ਜਿਵੇਂ ਆਹ ਨਿਉ ਪੱਟੀ ਪਈ ਹੈ ਹਨਾ, ਤੇ ਇੱਧਰ ਬਾਉਂਡਰੀ ਵਾਲ ਹੁਣ ਬਣਾਉਣੀ ਹੈ।
ਹਾਂਜੀ ਹਾਂਜੀ। ਬਾਉਂਡਰੀ ਵਾਲ ਦਾ ਕੰਮ ਚਲਾਉਣਾ ਜੀ। ਹਾਂ ਆਪਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਦਰਵਾਜ਼ਾ ਵਗੈਰਾ ਬਣਨਾ ਹੈ।
ਦਰਵਾਜ਼ੇ ਵਾਲਾ ਤੇ ਕਲਾਸੀਕਲ ਡਿਜ਼ਾਈਨ ਦਾ ਆਪਾਂ ਤਿਆਰ ਕਰਾਉਂਦੇ ਹਾਂ।
ਠੀਕ ਹੈ, ਠੀਕ ਹੈ ਬਾਈ, ਸਾਰੀ ਬਾਉਂਡਰੀ ਵਾਲ ਨੂੰ ਵੀ ਡਿਜ਼ਾਈਨਿੰਗ ਦੇਣੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਵੀ ਡਿਜ਼ਾਈਨ ਦੇਣੀ ਹੈ।
ਨਾਲ ਆਪਾਂ ਨਾ ਇਹਦੀ ਫੋਟੋ ਲਾ ਦਾਂਗੇ ਤੇ ਉਹ ਦਿਖਾ ਦਿਓ ਨਾਲ, ਤੇ ਜਿਹੜਾ ਇਹ ਡਿਜ਼ਾਈਨ ਬਣਨਾ ਬਾਹਰਲੀ ਬਾਉਂਡਰੀ ਵਾਲ ਦਾ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਨੂੰ ਕੋਠੀ ਦਾ ਡਿਜ਼ਾਈਨ ਦਿਖਾਉਣ ਲੱਗੇ ਆ, ਤੇ ਆਜੋ ਬਾਈ ਦਿਖਾਈਏ ਡਿਜ਼ਾਈਨ ਸਾਰਾ।
ਹਾਂਜੀ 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 ਹਾਂਜੀ
ਤੇ ਬਾਈ ਹੋਰਾਂ ਦਾ 17-18 ਸਾਲ ਦਾ ਤਜਰਬਾ ਦੋਸਤੋ, 17-18 ਸਾਲ ਦਾ ਤਜਰਬਾ ਇੱਕ ਠੇਕੇਦਾਰ ਮਿਸਤਰੀ ਦਾ ਹੋਵੇ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਤਾਂ ਹੀ ਇੰਨਾ ਸੋਹਣਾ ਕੰਮ ਹੋਇਆ। ਤੇ ਅੰਦਰ ਤੋਂ ਵੀ ਤੁਹਾਨੂੰ ਦਿਖਾਵਾਂਗੇ ਡਿਜ਼ਾਈਨ, ਕਾਫੀ ਲਾਜਵਾਬ ਡਿਜ਼ਾਈਨ ਹੈ ਇਹ।
ਹਾਂਜੀ
ਤੇ ਪੋਰਚ ਵਿੱਚੋਂ ਦੀ ਆਪਾਂ ਐਂਟਰ ਹੋਵਾਂਗੇ, ਸਾਰੀ ਪਲਾਨਿੰਗ ਆਪਾਂ ਦਿਖਾਵਾਂਗੇ।
ਹਾਂਜੀ
ਬਾਈ ਪੋਰਚ ਦੇ ਵਿੱਚ ਵੀ ਆਹ ਫਲੋਰ ਟਾਇਲ ਲੱਗੀ ਹੋਈ ਹੈ ਨਾ।
ਹਾਂਜੀ ਹਾਂਜੀ।
ਤੇ ਇਹਦੀ ਨਿਉ ਬਾਈ ਆਪਾਂ ਕਿੰਨੀ ਕੁ ਡੂੰਘੀ ਚੱਕ ਕੇ ਲਿਆਂਦੀ ਸੀ?
ਨਿਉ ਇਹ ਜੀ ਤਾਂ ਘੱਟੋ ਘੱਟ 6 ਫੁੱਟ ਡੂੰਘੀ ਹੈ ਜੀ।
ਬਾਈ ਉਧਰ ਕੰਧ ਦਿਖਾ ਦਿਓ ਆਪਣਾ, ਬਾਹਰਲੇ ਪਾਸੇ ਜਿਹੜੀ ਨਿਉ ਪੱਟੀ ਪਈ ਹੈ, ਸੜਕ ਦਿਖਾ ਦਿਓ।
ਹਾਂ, ਸੜਕ ਦੇ ਬਰਾਬਰੋਂ ਨਿਉ ਧਰੀ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸੜਕ ਤੋਂ ਬਾਈ 6-7 ਫੁੱਟ।
ਹਾਂ, ਸੜਕ ਤੋਂ 7-6 ਫੁੱਟ ਉੱਚਾ ਇਹ ਘੱਟੋ ਘੱਟ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਹਿਣ ਦਾ ਮਤਲਬ ਨੀਵਾਂ ਨਹੀਂ ਹੁੰਦਾ ਬਾਈ ਕਦੇ ਵੀ, ਹਨਾ।
ਹਾਂ, ਨੀਵਾਂ ਨਹੀਂ ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ
ਤੇ ਆਜੋ ਬਾਈ ਦਿਖਾਈਏ। ਤੇ ਅੰਦਰੋਂ ਡਿਜ਼ਾਈਨ ਇੱਥੇ ਸਟੈਪ ਦਿੱਤਾ ਬਾਈ ਉਹਨਾਂ ਨੇ ਇੱਕ।
ਹਾਂਜੀ ਹਾਂਜੀ
ਤੇ ਕੋਠੀ ਬਾਈ ਲਾਜਵਾਬ ਤਿਆਰ ਹੋਈ ਹੋਈ ਹੈ, ਬਹੁਤ ਸੋਹਣਾ ਕੰਮ ਹੋਇਆ ਕੋਠੀ ਦਾ। ਕੋਠੀ ਦਾ ਬਾਈ ਲਗਭਗ ਕੰਮ ਕੰਪਲੀਟ ਹੈ ਨਾ ਅੰਦਰੋਂ?
ਹਾਂਜੀ ਹਾਂਜੀ। ਕੰਪਲੀਟ ਹੈ ਜੀ ਕੰਮ ਜਮ ਓਕੇ ਆ।
ਠੀਕ ਹੈ। ਡਿਜ਼ਾਈਨ ਆਪਾਂ ਸਾਰਾ ਦਿਖਾਵਾਂਗੇ ਤੇ ਅੰਦਰ ਤੋਂ ਦੋਸਤੋ।
ਹਾਂਜੀ ਹਾਂਜੀ ਹਾਂਜੀ। ਵੀ
ਬਾਕੀ ਦੋਸਤੋ ਆਪਾਂ ਇੱਕ ਗੱਲ ਹੋਰ ਕਹਿਣਾ, ਜਿਹੜੀਆਂ ਮਾਡਰਨ ਲੁੱਕ ਦੀਆਂ ਕੋਠੀਆਂ 2022-23 ਦੇ ਵਿੱਚ ਬਣਦੀਆਂ ਸੀ, ਆਹ 1.5 ਸਾਲ ਦਾ ਬਈ ਰੁਝਾਨ ਚੱਲਿਆ।
ਹਾਂ, ਰੁਝਾਨ ਕਲਾਸੀਕਲ ਡਿਜ਼ਾਈਨ ਦਾ ਜ਼ਿਆਦਾ ਚੱਲ।
ਹਾਂ, ਪਰ ਜਿਹੜੇ ਭਰਾ ਨੂੰ ਇਹ ਪਸੰਦ ਆ ਬਾਈ, ਉਹ ਇਹੀ ਬਣਵਾਊ, ਹਨਾ।
ਹਾਂ ਹਾਂ ਹਾਂ, ਇਹੀ ਬਣਵਾਉਂਦਾ ਜੀ। ਹਾਂ, ਅੱਜ ਕੱਲ੍ਹ ਹੁਣ ਵੀ ਚੱਲੀ ਜਾਂਦੀਆਂ ਜੀ ਮਾਡਰਨ ਜਮਾ ਬਣਾ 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 ਰਹੇ ਹਾਂ।
ਤੇ ਬਣ ਰਹੀ ਹੈ, ਤੁਸੀਂ ਬਣਾ ਰਹੇ ਹੋਵੋਗੇ ਬਾਈ?
ਬਣਾ ਰਹੇ ਹਾਂ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਆਪਾਂ ਆ ਗਏ ਲੌਬੀ ਦੇ ਵਿੱਚ, ਪੋਰਚ ਵਿੱਚੋਂ ਆਪਾਂ ਐਂਟਰ ਹੋਏ ਸੀ।
ਹਾਂਜੀ।
ਡਿਜ਼ਾਈਨ ਤੁਹਾਨੂੰ ਪੂਰੇ ਆਰਾਮ ਨਾਲ ਸਮਝਾਵਾਂਗੇ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ ਕੋਠੀ ਦੇ ਵਿੱਚ। ਤੇ ਬਾਈ ਇੱਧਰੋਂ ਆਪਾਂ ਗੱਲ ਕਰੀਏ ਇੱਧਰਲੇ ਪਾਸੇ ਬਾਈ, ਬਾਈ ਡਰਾਇੰਗ ਰੂਮ ਦਿਖਾ ਦਿਓ।
ਇਹ ਡਰਾਇੰਗ ਰੂਮ ਆ ਗਿਆ ਜੀ।
ਤੇ ਲੱਕੜ ਦਾ ਵੀ ਬਾਈ ਬਹੁਤ ਸੋਹਣਾ ਕੰਮ ਹੋਇਆ ਨਾ।
ਹਾਂਜੀ ਬਹੁਤ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਦੇ ਵਿੱਚ ਬਾਈ, ਸਾਲ 'ਚ ਕੰਪਲੀਟ ਕੀਤੀ ਸੀ ਇਹ?
ਇੱਕ ਸਾਲ ਲੱਗ ਗਿਆ ਸੀਗਾ ਜੀ ਕੰਪਲੀਟ ਕਰਨ ਤੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਟ ਬਾਈ ਕਾਫੀ ਲੱਗ ਗਈ ਹੋਣੀ ਹੈ ਨਾ?
ਇੱਟ ਬਹੁਤ ਲੱਗ ਗਈ ਜੀ। ਹਾਂਜੀ ਹਾਂਜੀ
ਆਹ ਦਿਖਾ ਦਿਓ ਬਾਈ।
ਇਹ ਆ ਗਿਆ ਮੇਰਾ ਖਿਆਲ ਆ ਬਾਈ 12 ਬਾਈ 12 ਦਾ ਹੋਊਗਾ ਨਾ, ਇੰਨਾ ਕੁ ਏਰੀਆ ਹੋਊਗਾ ਨਾ।
ਹਾਂ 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 ਹਾਂ, ਇੰਨਾ ਕੁ ਏਰੀਆ ਹੈਗਾ ਜੀ ਇਹ 12 ਬਾਈ।
ਤੇ ਉੱਪਰ ਬਾਈ ਪੀਓਪੀ ਕੀਤੀ ਹੋਈ ਹੈ।
ਪੀਓਪੀ ਹੋਈ ਹੋਈ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਆ ਜਾਓ ਇੱਧਰੋਂ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਕੋਠੀ ਦੇ ਵਿੱਚ ਆਪਾਂ ਜਦੋਂ ਐਂਟਰ ਹੋਏ ਆ, ਲੈਫਟ ਸਾਈਡ ਦੇ ਉੱਤੇ ਡਰਾਇੰਗ ਰੂਮ ਹੋ ਗਿਆ ਬਾਈ, ਹਨਾ?
ਹਾਂਜੀ ਹਾਂਜੀ
ਜਿਵੇਂ ਤੁਸੀਂ ਕੋਠੀਆਂ ਬਣਾਉਣ ਦਾ ਤੁਹਾਡਾ ਕੰਮ ਆ, ਹਨਾ?
ਹਾਂਜੀ।
ਤੇ ਆਪਾਂ ਬਾਈ ਕਿਹੜੇ ਪਿੰਡ ਦੇ ਵਿੱਚ ਵੱਧ ਕੋਠੀਆਂ ਬਣਾਈਆਂ ਹੋਣੀਆਂ?
ਪਿੰਡ ਜ਼ਿਆਦਾਤਰ ਜੀ ਖੋਖਰ ਤੇ ਬਾਲਿਆਂ ਵਾਲੀ ਪਿੰਡ ਦੇ ਵਿੱਚ ਜ਼ਿਆਦਾ ਆਪਣਾ ਕੰਮ ਚੱਲਦਾ ਜੀ।
ਜਿੱਥੇ ਆਪਾਂ ਖੜੇ ਆ ਜਾਂ ਇੱਕ ਬਾਲਿਆਂ ਵਾਲੀ?
ਹਾਂ, ਇਹ ਖੋਖਰ ਪਿੰਡ ਹੈ ਜਾਂ ਬਾਲਿਆਂ ਵਾਲੀ ਪਿੰਡ ਹੈ ਜੀ ਆਪਣਾ ਨਾਲ ਇੱਥੇ 10 ਕਿਲੋਮੀਟਰ ਨੇ।
ਕਿੰਨੀਆਂ ਕਿੰਨੀਆਂ ਕੁ ਬਾਈ ਕੋਠੀਆਂ ਬਣਾਤੀਆਂ ਹੋਣੀਆਂ ਉੱਥੇ?
ਉੱਥੇ 10 ਕੋਠੀਆਂ ਦੇ ਕਰੀਬ ਬਣਾਤੀਆਂ ਜੀ ਮੈਂ ਇਕੱਲੇ।
ਠੀਕ ਹੈ।
ਹਾਂਜੀ ਹਾਂਜੀ, ਮਾਡਰਨ ਲੁੱਕ ਦੀਆਂ ਤੇ ਕਲਾਸੀਕਲ ਲੁੱਕ ਦੀਆਂ ਦੋਨੇ ਤਰ੍ਹਾਂ ਦੀਆਂ ਕੋਠੀਆਂ ਉੱਥੇ ਬਣਾਈਆਂ ਜੀ।
ਤੇ ਬਾਈ ਕੰਮ ਦੇਖ ਕੇ ਕੰਮ ਆਉਂਦਾ ਹਨਾ।
ਕੰਮ ਦੇ ਇੱਕ ਹੀ ਕੰਮ ਮਿਲਿਆ ਮੈਨੂੰ 11 ਸਾਲ ਤਾਂ ਜੀ ਇਕੱਲੇ ਬਾਲਿਆਂ ਵਾਲੀ ਪਿੰਡ ਦੇ ਵਿੱਚ ਹੋ ਗਏ ਜੀ ਕੰਮ ਕਰਦੇ ਨੂੰ।
ਠੀਕ ਹੈ ਬਾਈ, ਜੇ ਆਪਾਂ ਕੰਮ ਸੋਹਣਾ ਕੀਤਾ ਉਹ ਬਾਈ ਉਹਨੂੰ ਦੇਖ ਕੇ ਦੂਜਾ ਬੰਦਾ ਵੀ ਕਹੂ ਬਾਈ ਚਾਹੇ ਲੇਟ ਹੋ ਜਾਈਏ, ਕੰਮ ਇਹਨਾਂ ਤੋਂ ਕਰਵਾਉਣਾ।
ਹਾਂਜੀ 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 ਹਾਂਜੀ।
ਤੇ ਬਾਈ ਆਜੋ ਡਿਜ਼ਾਈਨ ਦਿਖਾਈ ਚੱਲਾਂਗੇ ਨਾਲ ਦੀ ਨਾਲ। ਤੇ ਇੱਧਰ ਦਿਖਾਓ ਬਾਈ, ਇੰਟੀਰੀਅਰ ਦਾ ਕੰਮ ਬਹੁਤ ਸੋਹਣਾ ਹੋਇਆ।
ਇਹ ਬੈੱਡਰੂਮ ਹੈ ਜੀ।
ਪਹਿਲਾ ਬੈੱਡਰੂਮ ਹੈ ਨਾ ਬਾਈ ਇਹ?
ਹਾਂਜੀ, ਇਹ ਪਹਿਲਾ ਬੈੱਡਰੂਮ ਹੈ ਜੀ।
ਇਹ ਆਪਾਂ ਪਹਿਲਾ ਬੈੱਡਰੂਮ ਡਰਾਇੰਗ ਰੂਮ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਜਿਨ੍ਹਾਂ ਦੀ ਇਹ ਕੋਠੀ ਆ, ਤੇ ਭਰਾ ਹੋਰਾਂ ਤੋਂ ਕੰਮ ਕਰਵਾਇਆ ਕੋਠੀ ਦਾ ਸਾਰਾ, ਮੰਨ ਕੇ ਚਲੋ ਬਣਾਈ ਆ ਬਾਈ ਹੋਰਾਂ ਨੇ। ਉਸ ਤੋਂ ਬਾਅਦ ਬਾਈ ਸਾਰਾ ਕੰਮ ਕੰਪਲੀਟ ਕਰਾ ਰੱਖਿਆ ਹਨਾ ਆਪਾਂ।
ਹਾਂਜੀ
ਤੇ ਇਹਦੇ 'ਚ ਬਾਈ ਜੋ ਜੋ ਪੁੱਛਾਂਗੇ ਅਸੀਂ ਵੀ ਜਿਵੇਂ ਲੱਕੜ ਹੋ ਗਈ ਹਨਾ, ਸੋਹਣਾ ਕੰਮ ਹੋਇਆ ਹੋਇਆ ਬਾਈ ਲੱਕੜ ਦਾ ਸਾਰਾ, ਇੱਧਰ ਦਿਖਾ ਦਿਓ।
ਹਾਂਜੀ
ਤੇ ਤੁਹਾਨੂੰ ਅਲੱਗ-ਅਲੱਗ ਬੈੱਡਰੂਮਾਂ ਦੇ ਵਿੱਚ, ਕਿਚਨ ਦੇ ਵਿੱਚ ਜੋ ਵੀ ਹੈਗਾ ਜੀ, ਜਿੰਨਾ ਵੀ ਕੰਮ ਹੈ, ਤੁਸੀਂ ਸਿੰਪਲ ਸੋਬਰ ਹੋਇਆ ਦੇਖੋਗੇ, ਕਿਉਂਕਿ ਇਹ ਬਾਈ ਕਦੇ ਪੁਰਾਣਾ ਨਹੀਂ ਹੁੰਦਾ ਹਨਾ।
ਹਾਂਜੀ।
ਤੇ ਬਾਈ ਆਪਣਾ ਸ਼ੁਭ ਨਾਮ ਜ਼ਰੂਰ ਦੱਸ ਦਿਓ ਜੀ ਨਾਲ ਸਾਨੂੰ।
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ। ਤੇ ਬਾਈ ਲੱਕੜ ਕਿਹੜੀ ਵਰਤੀ ਆਪਾਂ ਕੋਠੀ ਦੇ ਵਿੱਚ?
ਲੱਕੜ ਬਾਈ ਜੀ ਸਾਗਵਾਨ ਤੇ ਜੰਮੂ ਕਹਿ ਹਾਂ
ਸਾਗਵਾਨ ਤੇ ਜੰਮੂ ਕੈਲ। ਤੇ ਸਾਰੀ ਕੋਠੀ ਦੇ ਵਿੱਚ ਕੰਮ ਇੱਥੇ ਕਰਵਾਇਆ ਸੀ ਬਾਈ ਘਰੇ?
ਹਾਂ, ਸਾਰੇ ਕੋਠੇ। ਹਾਂ, ਕੰਮ ਇੱਥੇ ਘਰੇ ਘਰੇ ਕਰਾਇਆ ਹੈਗਾ। ਹਾਂ, ਸਾਰੇ ਬੈੱਡ ਬੁੱਡ ਸਾਰੇ ਘਰੇ ਹੀ ਰੈਡੀ ਕਰਾਏ ਨੇਗੇ।
ਸਾਰਾ ਇੱਥੇ ਹੀ ਰੈਡੀ ਕਰਵਾਇਆ। ਠੀਕ ਆ ਬਾਈ, ਠੀਕ ਆ। ਤੇ ਆਜੋ ਬਾਈ ਆਪਾਂ ਇੱਧਰੋਂ ਵੀ ਦਿਖਾ ਦਿੰਦੇ ਨਾਲ।
ਹਾਂਜੀ।
ਤੇ ਪਹਿਲਾ ਬੈੱਡਰੂਮ ਦਿਖਾਤਾ ਬਾਈ, ਇੰਨਾ ਕੁ ਪਿਆਰਾ ਡਿਜ਼ਾਈਨ ਆ ਦੋਸਤੋ। ਸਿਰਫ 1500 ਏਰੀਆ ਹੋਊ ਬਾਈ ਹੈ ਨਾ ਕੋਠੀ ਦਾ,
ਹਾਂ, ਕੋਠੀ ਵਾਲਾ ਇੰਨਾ ਕੀ ਹੈ ਵੀਰੇ।
ਹਾਂ, ਕੋਠੇ ਦਾ 1500 ਹੈਗਾ।
ਤੇ ਉੱਪਰ ਹੋਊਗਾ ਤਾਂ 800, 2200-2300।
ਹਾਂ, 800 ਫੁੱਟ ਉੱਪਰ ਹੈ ਜੀ।
ਇੱਕ ਛੋਟੇ ਪਰਿਵਾਰ ਵਾਸਤੇ ਬਾਈ ਐਡਾ ਕੁ ਏਰੀਆ ਬਹੁਤ ਰਹਿੰਦਾ ਹੈ ਨਾ।
ਹਾਂ ਬਾਈ ਤੇ। ਹਾਂਜੀ ਹਾਂ।
ਬਹੁਤ ਜ਼ਿਆਦਾ ਹਾਂਜੀ।
ਤੇ ਇੱਧਰ ਦਿਖਾਈਏ ਬਾਈ।
ਹਾਂਜੀ।
ਤੇ ਬਾਈ ਆਹ ਜ਼ਰੂਰ ਦਿਖਾ ਦਿਓ, ਲੱਕੜ ਦਾ ਕੰਮ ਬਾਈ ਲਾਜਵਾਬ ਹੋਇਆ ਹੋਇਆ ਕੋਠੀ ਦੇ ਵਿੱਚ, ਕਲਰ ਵਗੈਰਾ ਵੀ, ਪੀਓਪੀ ਦਾ ਜਿੱਥੇ ਜਿੱਥੇ ਬਾਈ ਆਪਾਂ ਨੂੰ ਪੀਓਪੀ ਦੀ ਲੋੜ ਸੀ ਪੀਓਪੀ ਕਰਾਈ ਹੈ,
ਹਾਂ ਹਾਂ ਹਾਂ।
ਹਾਂ ਹਾਂ, ਉੱਥੇ ਡਾਊਨ ਸੀਲਿੰਗ ਕਰਾਈ ਹੈ।
ਜਿੱਥੇ ਡਾਊਨ ਸੀਲਿੰਗ ਦੀ ਲੋੜ ਸੀ ਡਾਊਨ ਸੀਲਿੰਗ ਕਰਾਈ ਹੈ ਨਾ। ਆਹ ਦਿਖਾ ਦਿਓ ਬਾਈ। ਤੇ ਅੱਛਾ ਬਾਈ, ਠੀਕ ਹੈ,
ਬਿਨਾਂ ਢੋਲੇ ਵਾਲੀ ਪੌੜੀ ਹੈ ਜੀ ਇਹ। ਹਾਂ, ਥੱਲੇ ਬਣਾ ਕੇ ਸਲੈਬਾਂ, ਉਹ ਪੌੜੀ ਚੜੀ ਹੋਈ ਹੈ ਜੀ, ਕੋਈ ਕੰਪਲੇਂਟ ਨਹੀਂ ਆਈ ਅੱਜ ਤੱਕ ਇਹਦੀ।
ਠੀਕ ਹੈ ਬਾਈ। ਇਹਨੂੰ ਮੰਨ ਕੇ ਚੱਲੋ ਜਿਵੇਂ ਸਲੈਬਾਂ ਮਤਲਬ
ਹਾਂ, ਥੱਲੇ ਸਲੈਬਾਂ ਬਣਾ ਕੇ ਬਜਰੀ ਦੀਆਂ, ਹਾਂ, ਕੰਧ ਦੇ ਵਿੱਚ ਦਿੱਤੀ ਹੋਈ ਹੈ ਜੀ ਪੌੜੀ, 9 ਇੰਚੀ ਚੜਾ ਕੇ ਪੌੜੀ ਦਾ ਪੂਰਾ ਉਹਦੇ ਵਿੱਚ ਕੋਈ ਕੰਪਲੇਂਟ ਨਹੀਂ, ਕੋਈ ਪੱਥਰ
ਓਕੇ, ਠੀਕ ਹੈ, ਕੋਈ ਦਿੱਕਤ ਨਹੀਂ।
ਨਾ, ਕੋਈ ਦਿੱਕਤ ਨਹੀਂ।
ਲੱਗਿਆ ਜੀ ਉਵੇਂ ਇਹਦੇ ਉੱਤੇ ਸਾਰਾ ਤੇ ਇਹਦਾ ਕੰਮ ਹੋਇਆ ਜੀ ਲੱਕੜ ਦਾ ਸਾਰਾ, ਕੋਈ ਅੱਜ ਤਾਈਂ ਦਿੱਕਤ ਨਹੀਂ ਆਈ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਤੇ ਆ ਜਾਓ ਬਾਈ ਇੱਧਰ ਵੀ ਦਿਖਾ ਦਈਏ ਦੂਜਾ ਬੈੱਡਰੂਮ। ਬਾਈ ਬੈੱਡਰੂਮਾਂ ਦੇ ਵਿੱਚ ਬਾਈ ਹੋਰਾਂ ਨੇ LCD panel ਤੋਂ ਲਾ ਕੇ ਬਾਈ ਜਿਹੜੇ ਬੈੱਡਰੂਮ ਨੇ ਕਪਬੋਰਡ ਤੋਂ ਲਾ ਕੇ ਸਾਰਾ ਬਹੁਤ ਸੋਹਣਾ ਲੱਕੜ ਦਾ ਕੰਮ ਕਰਾਇਆ ਹੈਗਾ। ਤੇ ਆ ਜਾਓ ਆਪਾਂ ਦਿਖਾਉਂਦੇ ਇਹ ਕਮਰੇ ਵਿੱਚ ਬਾਈ ਡਾਊਨ ਸੀਲਿੰਗ ਹੈਗੀ, ਤੇ ਜਿੱਥੇ ਬਾਈ ਆਪਾਂ ਨੂੰ ਜ਼ਰੂਰਤ ਸੀਗੀ ਪੀਓਪੀ ਦੀ ਉਹ ਪੀਓਪੀ ਕਰਾ ਲਈ ਹੈ ਨਾ
ਹਾਂ,
ਹਾਂ, ਜਿੱਥੇ ਪੀਓਪੀ
ਆਪਾਂ,
ਪੀਓਪੀ ਕਰਾਈ ਜੀ।
ਕਰਾਈ ਹੈ।
ਹਾਂਜੀ।
ਕਿਉਂਕਿ ਬਾਈ ਇਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜੇ ਇਕੱਲੀ ਡਾਊਨ ਸੀਲਿੰਗ ਕਰਾਉਣ ਲੱਗੇ ਉਹੀ ਕਰਾ ਦਈਏ, ਖਰਚਾ ਵੀ ਦੇਖਣਾ ਪੈਂਦਾ।
ਇੱਕ ਇਹਦੀ ਜਿਹੜੀ ਪੀਓਪੀ ਕਰਾਈ ਹੈ ਨਾ, ਇਹ ਸਾਰੀ ਜਾਲੀ ਲਾ ਕੇ ਕਰਾਈ ਹੋਈ ਹੈ।
ਅੱਛਾ ਬਾਈ,
ਹਾਂ,
ਇਹਦੇ ਥੱਲੇ ਪਹਿਲਾਂ ਉੱਪਰ ਜਾਲੀ ਚ ਵੇੜ ਕੇ ਉਦੋਂ ਬਾਅਦ ਚ ਕਰਾਈ ਹੋਈ ਹੈ ਇਹ।
ਠੀਕ ਹੈ ਬਾਈ, ਠੀਕ ਹੈ।
ਇਹ ਨਹੀਂ ਹੈਗਾ ਵੀ ਮਤਲਬ ਕਿ ਸਿੱਧੀ ਪੀਓਪੀ ਜੀ ਕਰਾ ਦਿੰਦੇ ਹੈਗੇ।
ਇਹਦੇ 'ਚ ਬਾਈ ਕੀ ਕਾਰਨ?
ਉਹ ਉਹਦੇ ਨਾਲ ਫਿਰ ਇਹਦੀ ਲਾਈਫ ਬਾਅਦ ਡਿੱਗਣ ਤੋਂ।
ਵੀ ਡਿੱਗਣ ਦਾ ਲਾਈਫ ਵਾਧੇ ਡਿੱਗਣ ਦਾ।
ਅੱਛਾ, ਉਹ
ਹਾਂ
ਹਾਂ ਹਾਂ ਹਾਂ,
ਪਕੜ ਬਣ ਜਾਂਦੀ ਹੈ।
ਹਾਂ, ਪਕੜ
ਪਕੜ ਜ਼ਿਆਦੇ ਬਣ ਜਾਂਦੀ
ਠੀਕ ਹੈ ਬਾਈ,
ਬਣ ਜਾਂਦੀ।
ਜਾਲੀ ਨਾਲ।
ਆ ਜਾਓ ਬਾਈ ਇੱਧਰ ਵੀ ਦਿਖਾ ਦਈਏ। ਤੇ ਬਾਈ ਹੁਣ ਆਪਾਂ ਦੋ ਬੈੱਡਰੂਮ ਦਿਖਾਤੇ, ਇੱਕ ਡਰਾਇੰਗ ਰੂਮ ਦਿਖਾਤਾ, ਨਾਲ ਵਾਸ਼ਰੂਮ ਅਟੈਚ ਹੋ ਗਿਆ ਜੀ।
ਹਾਂਜੀ। ਹਾਂ, ਇਹ ਬਾਥਰੂਮ ਹੈ ਜੀ। ਹਾਂਜੀ। ਹਾਂ,
ਇਹ ਲੋਕ ਬੈੱਡਰੂਮ ਨਾਲ ਵੀ ਅਟੈਚ ਹੈ, ਇੱਧਰੋਂ ਦਿਖਾ ਦਾਂਗੇ ਬਾਈ ਆਪਾਂ।
ਹਾਂ, ਬੈਡਰੂਮ ਨੂੰ ਵੀ ਅਟੈਚ ਹੈ।
ਆ ਜਾਓ।
ਬਾਈ ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਸੋਹਣਾ। ਕਿਸੇ ਭਰਾ ਨੇ ਛੋਟੇ ਪਰਿਵਾਰ ਵਾਸਤੇ ਬਣਾਉਣਾ ਹੋਵੇ ਬਾਈ, ਕਈ ਵਾਰੀ ਨਾ ਆਪਣਾ ਵਿਚਾਰ ਹੁੰਦਾ ਵੀ ਆਪਾਂ ਘਰ ਬਣਾਉਣਾਗਾ 22-2300 ਏਰੀਏ ਦਾ, ਤੇ ਉਹਨੂੰ ਆਪਾਂ ਬਣਾਈਏ ਕਿਵੇਂ?
ਹਾਂਜੀ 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 ਹਾਂਜੀ
ਜਿਹੜਾ ਆਹ ਡਿਜ਼ਾਈਨ ਆ ਬਾਈ, ਆਪਣੇ ਭਰਾ ਇਹਨੂੰ ਦੇਖ ਕੇ ਇਦਾਂ ਦਾ ਘਰ ਬਣਾ ਸਕਦੇ ਆ, ਕਿਉਂਕਿ ਬਾਈ ਆਪਾਂ ਨੰਬਰ ਵੀ ਦੇ ਦਾਂਗੇ ਉੱਪਰ ਜੇ ਡਿਜ਼ਾਈਨ ਕਰਾਉਣਾ ਹੋਏ।
ਹਾਂਜੀ ਹਾਂਜੀ।
ਇੱਧਰ ਆ ਗਿਆ ਜੀ ਬਾਬਾ ਜੀ ਦਾ ਰੂਮ ਪੂਜਾ ਪਾਠ ਵਾਸਤੇ, ਆਹ ਦਿਖਾ ਦਿਓ ਬਾਈ।
ਸਟੋਰ ਹੈ ਜੀ ਬਾਬਾ ਜੀ।
ਤੇ ਇਹ ਆਪਾਂ ਬਾਈ ਇਹਦੇ ਵਾਸਤੇ ਰੱਖ ਲਿਆ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਹੁਣ ਬਾਈ ਹੋਰੀ ਵਰਤ ਰਹੇ ਆ ਜਿਵੇਂ ਬਾਈ ਪੂਜਾ ਪਾਠ ਵਾਸਤੇ ਹਨਾ।
ਹਾਂਜੀ।
ਵੈਸੇ ਤੁਸੀਂ ਇਹਨੂੰ ਆਪਸ਼ਨ ਦਿੱਤੀ ਸੀ ਪਹਿਲਾਂ ਸਟੋਰ ਦੀ ਵੀ ਹੈ?
ਸਟੋਰ ਦੀ ਆਪਸ਼ਨ ਦਿੱਤੀ ਸੀਗੀ ਜੀ ਅਸੀਂ।
ਹਾਂ, ਸਟੋਰ ਦੀ ਸੀਗੀ।
ਹਾਂ
ਠੀਕ ਹੈ, ਜੋ ਕੋਈ ਜੇ ਆਪਾਂ ਸਮਾਨ ਖਿੰਡਵਾਇਆ ਨਹੀਂ ਹੈਗਾ ਤਾਂ ਪਰ ਤੁਸੀਂ ਬਾਬਾ ਜੀ ਦਾ ਵਾਸਤੇ ਰੱਖ ਲਿਆ,
ਉਹ ਤੋਂ ਬਾਅਦ ਵਿੱਚ ਹਾਂ ਸਟੋਰ ਫਿਰ ਵਾਪਸ ਪਿੱਛੇ ਕੱਢਤਾ ਸੀ, ਬੈਕ ਸਾਈਡ।
ਹਾਂਜੀ।
ਸਟੋਰ ਅਲੱਗ ਤੋਂ ਕਰਤਾ।
ਹਾਂ ਹਾਂ, ਸਟੋਰ ਅਲੱਗ ਤੋਂ ਬਣਾਤਾ।
ਹਾਂ, ਅਲੱਗ ਕਰਤਾ ਸਟੋਰ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਕਿਚਨ ਦਾ ਵੀ ਬਹੁਤ ਸੋਹਣਾ ਕੰਮ ਹੋਇਆ, ਦਿਖਾ ਦਿਓ ਇੱਧਰ। ਤੇ ਵਾਸ਼ਿੰਗ ਏਰੀਆ ਹੈਗਾ ਬਾਈ ਨਾਲ ਇੱਧਰ?
ਹਾਂ
ਇਹ ਬਸ ਬਾਹਰਲੀ ਕਿਚਨ ਹੈ ਜੀ, ਬਾਹਰਲੇ ਪਾਸੇ ਰਸੋਈ ਉਹ ਹਾਂ ਹਾਂ।
ਅੱਛਾ, ਆਰ ਜੀ ਕਿਚਨ ਉਹ ਦਿਖਾ ਦਿਓ ਬਾਈ ਨਾਲ ਦਿਖਾਈ। ਇਹਦੀ ਜ਼ਰੂਰਤ ਬਹੁਤ ਹੁੰਦੀ ਹੈ ਬਾਈ ਹਨਾ ਪਿੰਡਾਂ 'ਚ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਬਸ
ਇਹ ਉਹ ਕਵਰ ਕੀਤੀ ਹੋਈ ਆ ਬਾਈ, ਓਪਨ ਨਹੀਂ ਰੱਖੀ ਹੈ ਨਾ।
ਕਵਰ ਕੀਤੀ ਹੋਈ ਆ, ਹਾਂ ਹਾਂ ਹਾਂ।
ਤੇ ਆ ਜਾਓ ਬਾਈ। ਤੇ ਇਹਦੇ 'ਚ ਕੰਮ ਹੋਣ ਵਾਲਾ ਰਹਿੰਦਾ ਬਾਈ ਹਜੇ ਕਿਚਨ 'ਚ, ਚਿਮਨੀ ਵਗੈਰਾ ਦਾ ਹਨਾ?
ਹਾਂ ਜੀ, ਰਹਿੰਦਾ ਜੀ ਇਹਦੇ 'ਚ ਚਿਮਨੀ ਚੁਮਣੀ ਲਾਉਣ ਵਾਲੀ ਪਈ ਆ ਹੋਰ।
ਚਿਮਨੀ ਵਗੈਰਾ ਦਾ ਕੰਮ ਰਹਿੰਦਾ ਜੀ।
ਤੇ ਉੱਪਰ ਚੱਲੀਏ ਬਾਈ।
ਹਾਂਜੀ ਹਾਂਜੀ।
ਤੇ ਦੋਸਤੋ ਬਹੁਤ ਪਿਆਰਾ ਡਿਜ਼ਾਈਨ ਹੈ, ਬਾਈ ਹੋਰੀ ਆਪਣੇ ਨਾਲ ਨੇਗੇ। ਤੇ ਕੀ ਕੀ ਕੰਮ ਰਹਿ ਗਿਆ?
ਇਹਦੀ ਬਾਈ ਜੀ ਬਾਹਰਲੀ ਬਾਉਂਡਰੀ ਰਹਿ ਗਈ ਤੇ ਮਤਲਬ ਕਿ ਵੀ ਬਾਹਰ ਬਾਥਰੂਮ ਲੈਟਰਿੰਗ ਵਗੈਰਾ ਬਣਾਉਣੇ ਨੇ।
ਅੱਛਾ, ਠੀਕ ਹੈ, ਉਹ ਅਲੱਗ ਤੋਂ ਬਣਾਓਗੇ?
ਹਾਂ, ਅਲੱਗ ਤੋਂ ਬਣਾਉਣੇ ਨੇ।
ਠੀਕ ਹੈ, ਠੀਕ ਹੈ। ਤੇ ਬਾਉਂਡਰੀ ਵਾਲ ਵੀ ਬਾਈ ਹੋਰੀ ਬਣਾ ਰਹੇ ਆ?
ਤੇ ਹਾਂ ਬਾਈ ਨੂੰ ਮਸਾ ਟਾਈਮ ਲੈਤਾ ਇਹ ਤੋਂ, ਬਹੁਤ ਟਾਈਮ ਮੈਨੂੰ ਨਾ 2 ਸਾਲ ਵਾਂਗੂ ਡੇਢ ਵਾਂਗੂ ਲੱਗ ਗਿਆ।
ਠੀਕ ਹੈ। ਜਿਵੇਂ ਬਾਈ 2022 ਦੇ ਵਿੱਚ ਕੋਠੀ ਬਣਾਤੀ ਸੀ 23 ਤੱਕ, ਉਸ ਤੋਂ ਬਾਅਦ ਤੁਸੀਂ ਲੱਕੜ ਵਗੈਰਾ ਦਾ ਕੰਮ ਕਰਵਾਇਆ, ਤੇ ਹੁਣ ਤੁਸੀਂ ਸੋਚਿਆ ਵੀ ਬਾਈ ਇਹ ਤੋਂ ਹੀ ਟਾਈਮ ਲਈਏ, ਇਹੀ ਬਣਾਉਣ ਬਾਉਂਡਰੀ ਵਾਲ ਵੀ।
ਹਾਂ ਹਾਂ, ਬਾਈ ਤੇ ਫਿਰ ਹਾਂ ਹਾਂ, ਮੈਂ ਇਹਨੂੰ ਕਹੀ ਜਾਂਦਾ, ਸਾਲ ਹੋ ਗਿਆ ਇਹਨੂੰ ਕਹਿੰਦੇ ਨੂੰ
ਤੇ ਬਾਈ ਕਲਾਸਿਕ ਲੁੱਕ ਦੀ ਬਾਉਂਡਰੀ ਵਾਲ ਹੈ, ਤੇ ਦਰਵਾਜ਼ਾ ਲਾਉਣਗੇ ਜੀ ਬਾਈ ਹੋਰੀ, ਜਦੋਂ ਤਿਆਰ ਹੋ ਗਿਆ ਆਪਾਂ ਦੁਬਾਰਾ ਤੋਂ ਦਿਖਾ ਦਾਂਗੇ। ਇੱਕ ਵਾਰੀ ਤੁਹਾਨੂੰ ਫਰੰਟ ਐਲੀਵੇਸ਼ਨ ਲਾਵਾਂਗੇ ਉਹਦਾ 3D।
ਹਾਂ
ਬਾਈ ਉੱਪਰ ਕਿੰਨੇ ਰੂਮ ਹੈ ਜੀ?
ਉੱਪਰ ਇੱਕ ਬੈਡਰੂਮ ਹੈ ਜੀ।
ਇੱਕ ਆਹ ਬੈੱਡਰੂਮ ਆ ਗਿਆ ਉੱਪਰ, ਤੇ ਇਹਦਾ ਵੀ ਬਹੁਤ ਡਿਫਰੈਂਟ ਕੰਮ ਹੋਇਆ ਹੋਇਆ ਬਾਈ।
ਹਾਂਜੀ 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 ਹਾਂਜੀ।
ਆਹ ਦਿਖਾ ਦਿਓ ਬਾਈ ਸਾਰਾ। ਇਹ ਲੱਕੜ ਦੀ ਹੋਇਆ ਜੀ ਸਾਰਾ ਕੰਮ?
ਹਾਂ ਜੀ, ਲੱਕੜ ਦਾ ਹੋਇਆ ਜੀ।
ਠੀਕ ਹੈ, ਲੱਕੜ ਦੇ ਉੱਪਰ ਮੰਨ ਕੇ ਚਲੋ ਜਿਵੇਂ ਆਹ ਜੀ, ਇਹਦੇ ਉੱਪਰ ਸਰਮਾਇਕਾ ਲੱਗ ਗਿਆ।
ਹਾਂ, ਉੱਪਰ ਸਮੈਕ ਲੱਗਾ।
ਠੀਕ ਹੈ ਜੀ। ਤੇ ਆਹ ਡਾਊਨ ਸੀਲਿੰਗ ਆ ਗਈ ਬਾਈ, ਤੇ ਸਿੰਪਲ ਸੋਬਰ।
ਹਾਂ, ਡਾਊਨ ਸੀ।
ਨਾਲੇ ਕਲਰ ਦੇਖੋ ਬਾਈ, LCD panel ਦਾ ਕਲਰ ਦੇਖੋ। ਤੇ ਬਾਈ ਬੈੱਡ ਵੀ ਇੱਥੇ ਹੀ ਬਣਵਾਇਆ?
ਹਾਂ, ਘਰੇ ਹੀ ਬਣਾਇਆ ਬਾਈ ਸਾਰੇ। ਹਾਂ,
ਠੀਕ ਹੈ ਬਾਈ, ਠੀਕ ਹੈ। ਤੇ ਇੱਧਰ ਦਿਖਾ ਦਿਓ ਬਾਈ, ਆਹ ਦੇਖੋ ਬਹੁਤ ਸੋਹਣਾ ਕੰਮ ਹੋਇਆ ਹੋਇਆ ਇਦਾਂ ਦਾ, ਨਾਲੇ ਸ਼ੀਸ਼ਾ ਆ ਗਿਆ ਇਧਰੋਂ।
ਵੱਡੇ
ਤੇ ਬਾਈ ਇੱਕ ਤੁਸੀਂ ਬੈੱਡ ਕਹਿ ਰਹੇ ਸੀ, ਇਹ ਕਿਹੜੇ ਬੈੱਡ ਬਣੇ ਹੋਏ ਨੇ? ਇਹਦੇ 'ਚ ਤੁਸੀਂ ਪ੍ਰੈਸ਼ਰ ਲਾਇਆ ਹੋਇਆ
ਇਹ। ਹਾਂਜੀ, ਥੱਲੇ ਇਹਨਾਂ ਦੇ ਨਾ ਪ੍ਰੈਸ਼ਰ ਲੱਗਿਆ ਹੋਇਆ ਇਹ ਉੱਪਰ 'ਚ।
ਜਿਵੇਂ ਕਿ ਆਹ ਚੱਕਣੇ ਹੋਣ ਬਾਈ?
ਹਾਂ, ਜੇ ਗੱਦਾ ਚੱਕਣ ਦੀ ਲੋੜ ਨਹੀਂ ਪੈਂਦੀ ਵੀ ਇਹ ਸਿੱਧੇ ਸਿੱਧੇ ਖੜੇ ਹੋ ਜਾਂਦੇ ਆ।
ਠੀਕ ਹੈ, ਚੱਕਿਓ ਬਾਈ ਇਹਨਾਂ ਨੂੰ। ਬਾਈ ਕੰਮ ਬਹੁਤ ਸੋਹਣਾ ਹੋਇਆ, ਆਹ ਦੇਖੋ, ਇਦੋਂ ਆਸਾਨੀ ਨਾਲ ਹੀ ਜਾਂਦੇ ਬਾਈ ਹਨਾ।
ਹਾਂ ਬਸ ਨਾ ਨਾ, ਕੱਲ੍ਹ ਨੂੰ ਹੁਣ ਬੁੜੀਆਂ ਤੋਂ ਗੱਦਾ ਗੁੱਦਾ ਕਿਰਾਂ ਟੇਕ ਹੁਣ 30-35 ਕਿੱਲੋ ਦਾ ਗੱਦਾ ਇਹ ਤੇ 8 ਇੰਚੀ ਆਊ ਹੈਗਾ,
ਠੀਕ ਹੈ, ਇਹ ਨਹੀਂ ਹੈਗਾ ਵੀ ਸਮਾਨ ਕੱਢਣਾ ਆਪਾਂ ਫੜ ਫੜ ਕੇ ਕੱਢਣਾ ਪੈਣਾ। ਹਾਂ ਹਾਂ ਹਾਂ, ਸਹੀ ਹੈ, ਠੀਕ ਹੈ, ਠੀਕ ਹੈ।
ਬਾਕੀ ਧਰਨ ਨੂੰ ਜਗ੍ਹਾ ਫਿਰ ਸੌ।
ਤੇ ਧਰਨ ਨੂੰ ਜਗ੍ਹਾ ਹੈ ਨਹੀਂ ਗੀ, ਫਿਰ ਔਖਾ ਹੋ ਜਾਂਦਾ।
ਨਹੀਂ ਨਹੀਂ, ਠੀਕ ਹੈ ਬਾਈ, ਠੀਕ ਹੈ। ਤੇ ਆ ਜਾਓ ਬਾਈ, ਬਹੁਤ ਪਿਆਰਾ ਡਿਜ਼ਾਈਨ ਹੈ ਤੇ ਕੰਮ ਵੀ ਉਨਾ ਹੀ ਸੋਹਣਾ ਕਰਾਇਆ ਹੋਇਆ ਬਾਈ ਹੋਰਾਂ ਨੇ। ਤੇ ਉਨਾ ਹੀ ਆ ਗਿਆ ਵਾਸ਼ਰੂਮ ਬਾਈ, ਲੌਬੀ ਨਾਲ ਅਟੈਚ ਹੋਇਆ ਹੋਇਆ ਹੈ।
ਇਹ ਬਾਥਰੂਮ ਆ ਗਿਆ ਜੀ ਉੱਪਰਲਾ।
ਤੇ ਇੱਥੇ ਇੱਕ ਬੈੱਡਰੂਮ ਇੱਕ ਵਾਸ਼ਰੂਮ ਅਟੈਚ ਹੋ ਗਿਆ ਬਾਈ ਲੌਬੀ ਨਾਲ ਹਨਾ। ਲੌਬੀ ਕਾਫੀ ਖੁੱਲੀ ਹੈ।
ਤੇ ਇਧਰੋਂ ਦਿਖਾ ਦਿਓ ਬਾਈ, ਆਪਾਂ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ। ਇੱਕ ਆਪਣੇ ਭਰਾਵਾਂ ਨੂੰ ਇੱਕ ਹੋਰ ਬੇਨਤੀ ਹੈ, ਜਿਹੜੇ ਆਪਣੇ ਭਰਾ ਆਪਣਾ ਚੈਨਲ ਦੇਖਦੇ ਆ, ਵੀਡੀਓ ਦੇਖਦੇ ਆ, ਉਹ ਨਾ ਕਈ ਵਾਰੀ ਬਾਈ ਕਮੈਂਟਾਂ 'ਚ ਲਿਖ ਦਿੰਦੇ ਆ ਵੀ ਬਾਈ ਰੇਟ ਦੱਸੋ ਕੋਠੀ ਦਾ।
ਹਾਂਜੀ,
ਬਾਈ ਆਪਣੀ ਇੱਕ ਬੇਨਤੀ ਹੁੰਦੀ ਹੈ ਭਰਾ, ਆਪਾਂ ਪਹਿਲੀ ਗੱਲ ਤਾਂ ਡਿਜ਼ਾਈਨ ਦਿਖਾਉਣੇ ਆ ਜਿਹੜੇ ਆਪਣੇ ਆਰਕੀਟੈਕਟ ਭਰਾਵਾਂ ਨੇ ਬਣਾਏ ਹੁੰਦੇ ਆ ਜਾਂ ਠੇਕੇਦਾਰ ਭਰਾ ਨੇ ਕੰਮ ਕੀਤਾ ਹੁੰਦਾ, ਉਹਨਾਂ ਦਾ ਕੰਮ ਦਿਖਾਉਣਾ ਆਪਣਾ ਮਕਸਦ ਹੁੰਦਾ।
ਠੀਕ ਹੈ।
ਹਰ ਇੱਕ ਕੋਠੀ ਵਿਕਾਊ ਨਹੀਂ ਹੁੰਦੀ। ਜਿਹੜੀ ਕੋਠੀ ਵਿਕਾਊ ਹੁੰਦੀ ਹੈ ਉਹਦੇ ਤੇ ਸਪੈਸ਼ਲ ਆਪਾਂ ਪਹਿਲਾਂ ਹੀ ਕਹਿ ਦਾਂਗੇ ਵੀ ਇਹ ਕੋਠੀ ਵੇਚਣ ਵਾਸਤੇ ਪਾਈ ਹੈ।
ਵਾਸਤੇ, ਠੀਕ ਹੈ ਜੀ।
ਆਪਾਂ ਬਾਈ ਦਿਖਾਉਣਾ ਹੁੰਦਾ ਕੋਠੀ ਦਾ ਡਿਜ਼ਾਈਨ, ਜਿਹਨੂੰ ਦੇਖ ਕੇ ਕੋਈ ਆਪਣਾ ਭਰਾ ਉਹਦੇ 'ਚ ਆਪਣੇ ਘਰ ਦੇ ਵਿੱਚ ਵੀ ਉਦਾਂ ਦਾ ਬਣਾ ਸਕੇ।
ਡਿਜ਼ਾਈਨ ਆ ਬਣਾ ਸਕੇ ਗੱਲ।
ਤੇ ਇਹ ਬੇਨਤੀ ਹੁੰਦੀ ਹੈ ਭਰਾ, ਹਰੇਕ ਬਾਈ ਕਮੈਂਟ ਦੇ ਵਿੱਚ ਜ਼ਿਆਦਾਤਰ ਲਿਖਦੇ ਆ ਤੇ ਬਾਈ ਤੁਸੀਂ ਰੇਟ ਤਾਂ ਦੱਸਦੇ ਨਹੀਂ। ਬਾਈ ਰੇਟ ਦੀ ਗੱਲ ਇਹ ਹੁੰਦੀ ਹੈ ਵੀ ਜੇ ਕੋਠੀ ਤੇ ਬਣੀ ਹੋਈ ਲਾਗਤ ਦੱਸਣੀ ਹੋਵੇ ਤਾਂ ਮਾਲਕ ਤੋਂ ਆਪਾਂ ਪੁੱਛ ਲੈਣੇ, ਜੇ ਦੱਸਣੀ ਚਾਹੇ ਤਾਂ ਮਾਲਕ ਦੱਸ ਦਿੰਦਾ, ਨਹੀਂ ਵੀ ਬਾਈ ਕਾਊਂਟਿੰਗ ਕੀਤੀ ਹੁੰਦੀ ਕਿਸੇ ਨੇ ਤਾਂ ਨਾ ਦੱਸੇ, ਹਨਾ।
ਹਾਂਜੀ ਹਾਂਜੀ, ਅਕਾਊਂਟਿੰਗ ਕੀਤੀ, ਕਈ ਵਾਰ ਖੁੱਲ੍ਹਾ ਪੈਸਾ ਲੱਗ ਜਾਂਦਾ ਜੀ, ਹੁਣ ਨਹੀਂ ਗਿਣਤੀ ਦੇ ਵਿੱਚ ਆਉਂਦਾ,
ਹਾਂ ਹਾਂ, ਕਿਸੇ ਦੀ ਗਿਣਤੀ ਹੁੰਦੀ ਹੈ ਤਾਂ ਬਾਈ ਆਪਾਂ ਜ਼ਰੂਰ ਦੱਸ ਦਿੰਦੇ ਆ।
ਕੱਲਾ ਬੰਦਾ ਹੁੰਦਾ ਜੀ ਅਗਲਾ, ਹੁਣ ਨਹੀਂ ਗਿਣਤੀ ਹੁੰਦੀ ਹੈ ਨਾ।
ਤੇ ਬਾਈ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ?
ਤੇ।
ਬਾਈ ਹੋਰਾਂ ਨੇ ਕੋਠੀ ਬਣਾਈ ਹੈ ਤੇ ਭਰਾ ਹੋਰਾਂ ਦੀ ਕੋਠੀ ਆ, ਤੇ ਆਪਾਂ ਕੋਠੀ ਤੁਹਾਨੂੰ ਸਾਰੀ ਦਿਖਾਤੀ, ਡਿਜ਼ਾਈਨ ਕਿੱਦਾਂ ਦਾ ਤੇ ਬਾਉਂਡਰੀ ਵਾਲ ਬਣਨੀ ਹੈ ਜੇ। ਤੇ ਬਾਈ ਵੀਡੀਓ ਨੂੰ ਸ਼ੇਅਰ ਕਰਨਾ ਤੇ ਉੱਪਰ ਨੰਬਰ ਦੇਵਾਂਗੇ, ਤੁਸੀਂ ਵੀ ਅਗਰ ਇਦਾਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਤੇ ਆਪਣੇ YouTube channel ਨੂੰ ਤੇ Instagram page ਨੂੰ ਜਰੂਰ ਫੋਲੋ ਕਰ ਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।